ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਸਰਦਾਰ ਜਗਜੀਤ ਸਿੰਘ ਝੀਂਡਾ, ਜੋ ਕਿ ਕੱਲ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀਆਂ ਆਪਣੀ ਭੁੱਲ ਬਖਸ਼ਾਉਣ ਵਾਸਤੇ ਉੱਥੇ ਪੇਸ਼ ਹੋਇਆ ਹੈ, ਤੇ ਇਸ ਨੇ ਕੀ ਭੁੱਲ ਕੀਤੀ ਜਿਹੜੀ ਬਖਸ਼ਿਸ਼ ਕਰਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ। ਮੈਂ ਗੱਲ ਕਰਨ ਤੋਂ ਪਹਿਲਾਂ ਇਹ ਗੱਲ ਕਹਾਂਗਾ ਕਿ ਸਿਆਣੇ ਕਹਿੰਦੇ ਆ ਕਿ ਜੇ ਕੋਈ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹੀਦਾ। ਇਹ ਗੱਲ ਜਿਹੜੀ ਹੈ ਜਗਦੀਸ਼ ਸਿੰਘ ਝੀਂਡੇ ਤੇ ਬਹੁਤ ਢੁਕਦੀ ਹੈ। ਇਹਨੇ ਦੋ ਤਿੰਨ ਦਿਨ ਪਹਿਲਾਂ ਡੇਰਾ ਮੁਖੀ ਰਾਧਾ ਸੁਆਮੀ ਗੁਰਿੰਦਰ ਸਿੰਘ ਢਿੱਲੋਂ, ਜਿਹਨੂੰ ਉਹਦੇ ਡੇਰੇ ਤੇ ਜਾ ਕੇ, ਜੋ ਕਿ ਇੱਕ ਡੰਮੀ ਗੁਰੂ ਹੈ, ਔਰ ਉਹਦੇ ਡੇਰੇ ਤੇ ਜਾ ਕੇ ਤੇ ਇਹਦੇ ਨਾਲ ਬਾਬਾ ਬਲਜੀਤ ਸਿੰਘ ਦਾਦੂਵਾਲ, ਉਹ ਕੌਣ ਹੈ, ਉਹਦੇ ਪਿਛੋਕੜ ਬਾਰੇ ਥੋੜਾ ਜਿਹਾ ਦੱਸਣਾ ਚਾਹਾਂਗਾ। ਇਹ ਅੱਜ ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਪ੍ਰਾਂਤ ਦਾ ਜਿਹੜਾ ਉਹ ਚੇਅਰਮੈਨ ਵੀ ਹੈ, ਤੇ ਇਸ ਤੋਂ ਪਹਿਲਾਂ ਸਰਬੱਤ ਖਾਲਸਾ ਵਿੱਚ ਇਸ ਨੂੰ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਵੀ ਨਿਯੁਕਤ ਕੀਤਾ ਗਿਆ ਸੀ। ਔਰ ਉਹ ਜਗਦੀਸ਼ ਸਿੰਘ ਝੀਂਡੇ ਨੂੰ ਨਾਲ ਲੈ ਕੇ ਤੇ ਡੇਰੇ ਰਾਧਾ ਸੁਆਮੀ ਦੇ ਗਿਆ ਤੇ ਉੱਥੇ ਉਹਨੂੰ ਸ੍ਰੀ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਜਿਹੜਾ ਹੈ ਉਹ ਭੇਟ ਕਰ ਰਿਹਾ। ਸਾਡੀ ਪਰਸੋਂ ਮੀਟਿੰਗ ਸੀ ਵੜੈਚ ਪਿੰਡ ਦੇ ਵਿੱਚ। ਆਪ ਜੀ ਨੂੰ ਪਤਾ ਹੈ ਕਿ ਤੁਸੀਂ ਸੁਣਿਆ ਹੋਵੇਗਾ ਸਾਰਾ ਕਿ ਡੇਰਾ ਰਾਧਾ ਸੁਆਮੀ ਜਿਹੜਾ ਹੈ ਉਸ ਬਾਬਾ ਜੀਵਨ ਸਿੰਘ ਜੀ, ਜਿਹੜੇ ਸਿੱਖ ਕੌਮ ਦੇ ਮਹਾਨ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਵਿੱਚ ਪਿੰਡ ਵੜੈਚ ਬਣੇ ਗੁਰਦੁਆਰੇ ਨੂੰ ਢਾਹ ਰਿਹਾ, ਤਿਆਰੀ 'ਚ ਹੈ। ਉਹਦੇ ਸੰਬੰਧ 'ਚ ਅਸੀਂ ਉੱਥੇ ਮੀਟਿੰਗ ਰੱਖੀ ਸੀ। ਪ੍ਰਸ਼ਾਸਨ ਸਾਨੂੰ ਮੀਟਿੰਗ ਨਹੀਂ ਸੀ ਕਰਨ ਦਿੰਦਾ, ਲੇਕਿਨ ਕੀਤੀ ਅਸੀਂ ਮੀਟਿੰਗ। ਹੋਰ ਕਿੰਨੇ ਗੁਰਦੁਆਰੇ ਜਿਹੜੇ ਨੇ ਉਹ ਥੋੜਾ ਜਿਹਾ ਵੇਰਵਾ ਦਵਾਂਗਾ। ਜਿਸ ਤਰ੍ਹਾਂ ਕਿ ਉੱਨੀ ਸੌ ਬੱਤੀ ਵਿੱਚ ਸਰਦਾਰ ਸੰਤਾ ਸਿੰਘ ਜੀ, ਜਿਨ੍ਹਾਂ ਨੇ ਅੱਠ ਕਨਾਲ ਚੌਦਾਂ ਮਰਲੇ ਰਕਬਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਰਜਿਸਟਰੀ ਕਰਾਈ ਸੀ, ਉਹ ਵੀ ਇਹ ਹੜੱਪ ਕਰ ਗਿਆ। ਇੱਕ ਪਹਿਲਾਂ ਪਿੰਡ ਵੜੈਚ ਦੇ ਵਿੱਚ ਗੁਰਦੁਆਰਾ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਢਾਹ ਕੇ ਤੇ ਉਹ ਮਲੀਆਮੇਟ ਕਰਤਾ ਸੀ। ਉਹਦੇ ਸੰਬੰਧ ਵਿੱਚ ਬੜਾ ਰੌਲਾ ਪਿਆ ਤੇ ਅੱਜ ਵੀ ਇਹਨੇ ਡੇਰੇ ਦੇ ਅੰਦਰ ਉਹ ਇੱਕ ਇਮਾਰਤ ਬਣਾਈ ਹੋਈ ਹੈ, ਜਿਹਨੂੰ ਕੁਝ ਬੰਦੇ ਗੁਰਦੁਆਰਾ ਸਾਹਿਬ ਦਾ ਨਾਂ ਦਿੰਦੇ ਨੇ। ਗੁਰਦੁਆਰਾ ਤਾਂ ਉਹ ਹੁੰਦਾ ਜਿੱਥੇ ਕੋਈ ਹਰ ਕੋਈ ਜਾ ਸਕੇ, ਲੇਕਿਨ ਉਸ ਨੂੰ ਕੋਈ ਰਸਤਾ ਨਹੀਂ। ਉਹ ਡੇਰੇ ਦੇ ਅੰਦਰ ਜਿਹੜਾ ਜਾਏਗਾ ਉਹੀ ਉੱਥੇ ਜਾ ਸਕਦਾ, ਤੇ ਡੇਰੇ 'ਚ ਜਾਂਦੇ ਕੌਣ ਨੇ? ਆਮ ਸਿੱਖ ਤਾਂ ਜਾ ਨਹੀਂ ਸਕਦਾ। ਇਸੇ ਤਰ੍ਹਾਂ ਹੁਣ ਪਿੰਡ ਮੰਡ ਬਤਾਲਾ ਪੱਤੀ ਪਿਰਥੀਪੁਰ, ਉਹਦੀ ਛੇ ਏਕੜ ਜ਼ਮੀਨ ਜਿਹੜੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਆ, ਉਹਦਾ ਇਹਨੇ ਆਪਣੇ ਬੰਦਿਆਂ ਨਾਲ ਤਬਾਦਲਾ ਕਰਾ ਕੇ ਦੋ ਕਿੱਲਿਆਂ ਦਾ, ਚੱਕੋਕੀ ਪਿੰਡ ਹੈ ਮੰਡ ਬਤਾਲੇ ਦੇ ਨਾਲ, ਦੋ ਕਿੱਲਿਆਂ ਦਾ ਤਬਾਦਲਾ ਕੀਤਾ ਛੇ ਕਿੱਲਿਆਂ ਦਾ। ਛੇ ਕਿੱਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਆ, ਉਹ ਛੇ ਕਿੱਲੇ ਜਿਹੜੇ ਨੇ ਲੈ ਲਏ ਤੇ ਉਹਦੇ ਬਦਲੇ 'ਚ ਦੋ ਕਿੱਲੇ ਦਿੱਤੇ ਚੱਕੋਕੀ ਪਿੰਡ, ਦੂਸਰੇ ਪਿੰਡ 'ਚ। ਸੋ ਇਹ ਕਿੰਨੇ ਗੁਰਦੁਆਰਿਆਂ ਦੀਆਂ ਜ਼ਮੀਨਾਂ, ਬਾਕੀ ਤਾਂ ਗੱਲਾਂ ਛੱਡੀਏ ਆਪਾਂ ਵੀ ਹਜ਼ਾਰਾਂ ਏਕੜ ਪੰਚਾਇਤਾਂ ਦੀਆਂ ਜ਼ਮੀਨਾਂ, ਮਰੇ ਹੋਏ ਬੰਦਿਆਂ ਦੀਆਂ ਰਜਿਸਟਰੀਆਂ, ਹੋਰ ਕਿੰਨੇ ਲੋਕਾਂ ਦੀਆਂ ਜ਼ਬਰਦਸਤੀ ਧੱਕੇ ਨਾਲ ਇਹਨੇ ਕਬਜ਼ੇ ਕੀਤੇ ਹੋਏ, ਉਹ ਗੱਲ ਤੇ ਇੱਕ ਵੱਖਰੀ ਹੈ। ਲੇਕਿਨ ਜਿਹਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਇਹ ਹੜੱਪ ਕੀਤੀਆਂ ਨੇ, ਤੇ ਉਹਦੇ ਸੰਬੰਧ ਵਿੱਚ ਮੈਂ ਪਰਸੋਂ ਇਹ ਗੱਲ ਕਹੀ ਸੀ ਝੀਂਡੇ ਨੂੰ ਸੰਬੋਧਨ ਹੋ ਕੇ ਭਈ ਝੀਂਡਾ ਸਾਹਿਬ, ਜਿਹੜਾ ਤੁਸੀਂ ਇੱਥੇ ਆ ਕੇ ਡੇਰੇ ਦੇ ਉੱਤੇ ਇਹ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੂੰ ਸ੍ਰੀ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਭੇਟ ਕਰ ਰਹੇ ਹੋ, ਕੀ ਇਸ ਖੁਸ਼ੀ ਵਿੱਚ ਕਿ ਤੂੰ ਤਗੜਾ ਹੋ ਕੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਜਿਹੜੀਆਂ, ਗੁਰਦੁਆਰੇ ਜਿਹੜੇ ਨੇ ਉਹ ਢਾਹ ਤੇ ਕਬਜ਼ੇ ਕਰ ਉਹਨਾਂ ਤੇ, ਤੇ ਅਸੀਂ ਤੇਰੇ ਨਾਲ ਆ, ਇਸ ਕਰਕੇ। ਪਰ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਕੀਤਾ ਤੇ ਕੱਲ ਫਿਰ ਸਰਦਾਰ ਜਗਜੀਤ ਸਿੰਘ ਝੀਂਡਾ ਆਪਣੇ ਸਾਥੀਆਂ ਨਾਲ ਲੈ ਕੇ ਤੇ ਭੁੱਲ ਬਖਸ਼ਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਔਰ ਉਹਨੇ ਸਪਸ਼ਟ ਕੀਤਾ ਕਿ ਮੈਨੂੰ ਮਜਬੂਰ ਕੀਤਾ ਗਿਆ ਡੇਰੇ ਤੇ ਜਾਣ ਵਾਸਤੇ। ਉਹਨੇ ਬਹੁਤ ਵਿਸਤਾਰ ਦੇ ਨਾਲ ਆਪਣੀ ਗੱਲਬਾਤ ਜਿਹੜੀ ਕੀਤੀ ਹੈ। ਨਾਲ ਕੌਣ ਲੈ ਕੇ ਗਿਆ ਇਹ ਸਭ ਨੂੰ ਪਤਾ ਹੈ ਕਿ ਡੇਰੇ ਦੇ ਨਾਲ ਕੌਣ ਚੱਲ ਰਿਹਾ ਔਰ ਜਿਹੜਾ ਨਾਲ ਸੀ ਉਹੀ ਨਾਲ ਲੈ ਗਿਆ। ਹੁਣ ਮੈਂ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਸਰਦਾਰ ਜਗਜੀਤ ਸਿੰਘ ਝਿੰਡਾ ਆਪਣੇ ਆਪ ਭੁੱਲ ਬਖਸ਼ਾਉਣ ਵਾਸਤੇ ਗਿਆ ਕਿ ਮੈਂ ਇਸ ਡੇਰੇ ਤੇ ਜਾ ਕੇ ਭੁੱਲ ਕੀਤੀ ਆ, ਅਵਗਿਆ ਕੀਤੀ ਆ ਤੇ ਮੈਨੂੰ ਬਖਸ਼ਿਆ ਜਾਵੇ, ਇਸੇ ਤਰ੍ਹਾਂ ਜੇ ਤਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਆਪਣੇ ਆਪ ਉੱਥੇ ਆ ਕੇ ਭੁੱਲ ਬਖਸ਼ਾਉਂਦੇ ਆ ਤੇ ਬਹੁਤ ਵਧੀਆ ਗੱਲ, ਤੇ ਜੇ ਨਹੀਂ ਤੇ ਫਿਰ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਇਹ ਪੁੱਛਿਆ ਜਾਵੇ ਕਿ ਇੱਕ ਜਿਹੜਾ ਦੇਹਧਾਰੀ ਗੁਰੂ ਹੈ, ਕਿਉਂਕਿ ਉਹਨਾਂ ਨੇ ਆਪਣਾ ਵੱਖਰਾ ਮਤ ਰਾਧਾ ਸੁਆਮੀ ਮਤ ਚਲਾਇਆ ਹੋਇਆ, ਤੇ ਉਸ ਮਤ ਦੇ ਮੁਖੀ ਨੂੰ ਤੂੰ ਉੱਥੇ ਡੇਰੇ ਤੇ ਜਾ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦਾ ਜਿਹੜਾ ਪ੍ਰਧਾਨ ਹੈ ਜਗਜੀਤ ਸਿੰਘ ਝੀਂਡਾ, ਉਹਨੂੰ ਨਾਲ ਲੈ ਕੇ ਸ੍ਰੀ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਦੇ ਰਹੇ ਹੋ, ਕਿਸ ਖੁਸ਼ੀ ਵਿੱਚ ਦਿੱਤਾ ਹੈ? ਕੀ ਉਹਨੇ ਕੌਮ ਵਾਸਤੇ, ਪੰਥ ਵਾਸਤੇ ਕੀ ਕੀਤਾ ਜਿਹਦੇ ਕਰਕੇ ਉਹਨੂੰ ਇਹ ਸਨਮਾਨ ਦਿੱਤਾ ਗਿਆ? ਸਿਰਫ ਇਸ ਕਰਕੇ ਕਿ ਉਹਦੇ ਖਿਲਾਫ ਮੇਰੇ ਵੱਲੋਂ ਇਹ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਜਿਸ ਤਰ੍ਹਾਂ ਗੁਰਦੁਆਰਿਆਂ ਦੀਆਂ ਜ਼ਮੀਨਾਂ ਦਾ ਜਾਂ ਗਰੀਬ ਲੋਕਾਂ ਦੇ ਦੋ ਦੋ ਮਰਲਿਆਂ ਦੇ ਪਲਾਟਾਂ ਦਾ ਜਾਂ ਦਰਿਆ ਬਿਆਸ ਦੇ ਕੁਦਰਤੀ ਵਹਾਅ ਨੂੰ ਜਿਹੜਾ ਬਦਲਣ ਦਾ, ਹਾਈ ਕੋਰਟਾਂ 'ਚ ਵੀ ਮੈਂ ਗਿਆ, ਮੇਰੇ ਬਹੁਤ ਸਾਰੇ ਕੇਸ ਨੇ ਜਿਹੜੇ ਹਾਈ ਕੋਰਟਾਂ ਦੇ ਵਿੱਚ ਵੀ ਡੇਰਾ ਰਾਧਾ ਸੁਆਮੀ ਦੇ ਜਿਹੜੇ ਨੇ ਖਿਲਾਫ ਪਾਏ ਹੋਏ ਨੇ, ਤੇ ਇਹ ਉਹਨਾਂ ਨੂੰ ਬਚਾਉਣ ਵਾਸਤੇ, ਕਿਉਂਕਿ ਮੇਰੇ ਤੇ ਇੱਕ ਸਵਾਲ ਉੱਠਦਾ, ਡੇਰੇ ਵਾਲੇ ਵੀ ਇਹ ਗੱਲ ਕਹਿੰਦੇ ਨੇ, ਆਮ ਬੰਦੇ ਨੂੰ ਇਹ ਗੱਲ ਕਹਿੰਦੇ ਨੇ ਕਿ ਯਾਰ ਤੂੰ ਡੇਰੇ ਦੇ ਖਿਲਾਫ ਕਿਉਂ ਬੋਲਦਾ ਹੈ, ਜਦੋਂ ਕਿ ਉੱਥੇ ਜਿਹੜੇ ਜਥੇਦਾਰ ਰਹੇ ਨੇ ਤਖਤ ਦਮਦਮਾ ਸਾਹਿਬ ਦੇ, ਉਹ ਉੱਥੇ ਜਾਂਦੇ ਨੇ, ਕੌਮ ਦੇ ਪ੍ਰਚਾਰਕ ਨੇ ਦਾਦੂਵਾਲ ਸਾਹਿਬ ਉੱਥੇ ਜਾਂਦੇ, ਤੇ ਤੂੰ ਉਹਨਾਂ ਦੇ ਖਿਲਾਫ ਕਿਉਂ ਬੋਲਦਾ? ਹੋਰ ਵੀ ਕਈਆਂ ਦੇ ਉਹ ਨਾਂ ਲੈਂਦੇ ਨੇ, ਉਹ ਆਪੇ ਸਮਝ ਜਾਣ ਕਿ ਜਿਹੜੇ ਜਿਹੜੇ ਉੱਥੇ ਡੇਰੇ ਤੇ ਜਾਂਦੇ ਨੇ। ਸੋ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਅਪੀਲ ਕਰਦਾ ਕਿ ਜਿਸ ਤਰ੍ਹਾਂ ਝਿੰਡੇ ਨੇ ਆਪਣੀ ਭੁੱਲ ਬਖਸ਼ਾ ਲਈ ਆ, ਇਸੇ ਤਰ੍ਹਾਂ ਦਾਦੂਵਾਲ ਸਾਹਿਬ ਜੇ ਤਾਂ ਭੁੱਲ ਬਖਸ਼ਾਉਂਦੇ ਠੀਕ ਹੈ, ਤੇ ਨਹੀਂ ਤੇ ਇਹਨੂੰ ਅਕਾਲ ਤਖਤ ਤੇ ਜਿਹੜਾ ਉਹ ਤਲਬ ਕਰਕੇ ਤੇ ਇਹਨੂੰ ਜਿਹੜੀ ਆ ਬਣਦੀ ਖਿਲਾਫ ਇਹਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।